जो बाद में बोलिए हरसिमरत बहन, मैं समझ रहा हूं आप क्या कहना चाहते हैं। दया का अधिकार उसी को बनता है जो अपने कृत्य को से पछतावा करता है।
ਮਾਸ ਦਾ ਰਿਸ਼ਤਾ ਫਿਰ ਇਕੱਠਾ ਹੋਣ ਵਾਲਾ ਸੀ, ਪਰ ਉਹਨਾਂ ਨੇ ਤਾਂ ਲੋਕ ਸਭਾ 'ਚ ਠੋਕਤਾ, ਫਿਰ ਵੀ ਹੋਣਾ।
ਨਹੀਂ ਨਹੀਂ ਨਹੀਂ, ਹੋਣਾ ਹੋਣਾ ਹੋਣਾ। ਕਿ ਬੀਜੇਪੀ ਇਸ ਗੱਲ ਨੂੰ ਜਸਟੀਫਾਈ ਕਰਦੀ ਹੈ ਕਿ ਜਿਹੜਾ ਮਤਲਬ ਕਿ ਗੁਜਰਾਤ ਦੰਗੇ ਹੋਏ ਆ ਵੀ ਉਹ ਅਸੀਂ ਉਹਨਾਂ ਲਈ ਅਸੀਂ ਮਾਫੀ ਮੰਗਦੇ ਹਾਂ, ਸਾਡੇ ਤੋਂ ਗੁਨਾਹ ਹੋਇਆ।
ਹੂੰ ਹੂੰ
ਰਾਜੋਆਣੇ ਨੇ ਕੀਤਾ ਤੇ ਬੀਬੀ ਚਾਵਲਾ ਜਿਹੜੀ ਐਮਐਲਏ ਹੈ ਅੰਮ੍ਰਿਤਸਰ ਤੋਂ ਰਹੀ ਹੈ ਬੀਜੇਪੀ ਦੀ, ਉਹਨੇ ਲੱਡੂ ਨਹੀਂ ਸੀ ਵੰਡੇ ਦਰਬਾਰ ਸਾਹਿਬ ਤੇ ਹਮਲੇ ਤੇ, ਉਹ ਮਾਫੀ ਮੰਗਦੀ ਹੈ। ਮਾਝੇ ਦੇ ਵਿੱਚ ਇੱਕ ਐਸਪੀ ਸੰਧੂ ਸੀਗਾ ਕਿ ਉਹ ਦੋਨਾਂ ਪਾਸੇ ਜੀਪ ਨਾਲ ਬੰਦੇ ਨੂੰ ਪਾੜ ਦਿੰਦਾ ਸੀ ਤੇ ਸਤਲੁਜ ਚ ਆ ਕੇ ਸਿੱਟ, ਹਰੀਕੇ ਪੱਤਨ ਸਿੱਟ ਦਿੰਦਾ ਸੀ, ਤੇ ਉਹਦੇ ਲਈ ਉਹਨੇ ਪਛਤਾਵਾ ਕੀਤਾ।
ਕੀ ਕੀ ਹੁਣ ਜਾ ਕੇ ਸੁਖਬੀਰ ਸਿੰਘ ਬਾਦਲ ਮੰਗ ਰਿਹਾ?
ਮਾਫੀ ਨਹੀਂ ਮੰਗੀ ਗਈ, ਇਹ ਤੁਹਾਨੂੰ ਵਹਿਮ ਹੈ, ਇਹ ਤਾਂ ਪਰੰਪਰਾ ਦਾ ਘਾਣ ਕੀਤਾ ਉਹਨੇ।
ਹੂੰ
ਅੰਗਰੇਜ਼ਾਂ ਵੇਲੇ ਜਾਂ ਮਹੰਤਾਂ ਵੇਲੇ ਨਹੀਂ ਸੀ ਕੋਈ ਆ ਕੇ ਇਸ ਤਰ੍ਹਾਂ ਦਾ ਸਾਹਸ ਕਰ ਸਕਿਆ ਜਿਹੜਾ ਸੁਖਬੀਰ ਬਾਦਲ ਨੇ ਕੀਤਾ।
ਹੂੰ
ਜੀ ਇਹ ਕਨਸਪੀਰੇਟਡ ਬਿਆਨ ਹੈ, ਕਿਉਂਕਿ ਬੀਜੇਪੀ ਆਪਣਾ ਵਿਚਾਰਧਾਰਾ ਲਾਗੂ ਕਰਨਾ ਚਾਹੁੰਦੀ ਹੈ, ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀ ਹੈ।
ਹੂੰ ਹੂੰ
ਉਹਦੇ ਵਿੱਚ ਜੋ ਵੀ ਮਤਲਬ ਕਿ ਲੁਕਵੇਂ ਏਜੰਡੇ ਦੇ ਨਾਲ ਇਹ ਮਨੂ ਸਮ੍ਰਿਤੀ ਨੂੰ ਇਹਨਾਂ ਨੇ ਲਾਗੂ ਕੀਤਾ, ਉਸ ਨੂੰ ਇਸ ਇਹਨਾਂ ਨੇ ਇਸ ਵਿਸ਼ੇ ਨਾਲ ਲਾਗੂ ਕਰ ਲਿਆ ਕਿ ਜਿਹੜੀ ਜਿਸ ਗੱਲ ਲਈ ਇਹ ਪ੍ਰੋੜਤਾ ਕਰਦੇ ਆ, ਜਾਂ ਜਿਵੇਂ ਇਹ ਇਹ ਇਹਨਾਂ ਨੇ ਮਤਲਬ ਕਿ Amit ਸ਼ਾਹ ਨੇ ਲੋਕ ਸਭਾ ਦੇ ਵਿੱਚ ਇਹ ਗੱਲ ਆਖੀ ਹੈ ਵੀ ਜਿੰਨਾ ਚਿਰ ਕੋਈ ਬੰਦਾ ਆਪਦੀ ਦਇਆ ਦੀ ਯਾਚਕਾ ਖੁਦ ਨਹੀਂ ਦਿੰਦਾ ਤੇ ਜਾਂ ਉਹਦਾ ਮਾਂ ਪਿਓ ਨਹੀਂ ਦਇਆ ਲਈ ਰਹਿਮ ਦੀ ਅਪੀਲ ਕਰਦਾ, ਤੀਸਰੀ ਥਰਡ ਪਾਰਟੀ ਨਹੀਂ ਕਰ ਸਕਦੀ।
ਹੂੰ ਹੂੰ
ਮਤਲਬ ਕਿ ਕੋਈ ਕੌਮ ਜਾਂ ਕੋਈ ਸੁਸਾਇਟੀ ਜਾਂ ਕੋਈ ਮਤਲਬ ਕਿ ਗਰੁੱਪ ਇਸ ਗੱਲ ਲਈ ਨਹੀਂ ਕਹਿ ਸਕਦਾ ਵੀ ਇਸ ਨੂੰ ਮਤਲਬ ਕਿ ਇਸ ਨੇ ਗੁਨਾਹ ਨਹੀਂ ਕੀਤਾ, ਇਹਨੂੰ ਮਾਫ ਕੀਤਾ ਜਾਵੇ।
ਹੂੰ
ਉਹ ਇਨਡਾਇਰੈਕਟਲੀ ਰਾਜੋਆਣੇ ਲਈ ਤੇ ਬੰਦੀ ਸਿੰਘਾਂ ਲਈ ਕਹਿ ਰਹੇ ਸੀ, ਕਿਉਂਕਿ ਜੋ ਆਰਡੀਨੈਂਸ ਜਾਂ ਸਰਕੂਲੇਸ਼ਨ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਸਾਹਿਬ ਦੇ ਬਰਥਡੇ ਗੁਰਪੁਰਬ ਤੇ ਦਿੱਤਾ, ਪ੍ਰਕਾਸ਼ ਦਿਹਾੜੇ ਤੇ ਸਾਢੇ ਪੰਜ ਸੌ ਸਾਲਾਂ ਤੇ ਇਹ ਗੱਲ ਕਹੀ ਸੀ ਕਿ ਜਿੰਨੇ ਵੀ ਬੰਦੀ ਹੈ ਉਹਨਾਂ ਵਿੱਚੋਂ ਉਹਨਾਂ ਨੇ ਇਹ ਗੱਲ ਕਹਿ ਕੇ ਆਪਦੇ ਗੁਜਰਾਤ ਵਾਲੇ ਤਾਂ ਬਿਲਕਿਸ ਬਾਨੋ ਵਾਲੇ ਤਾਂ ਛੱਡ ਲਏ, ਉਹਨਾਂ ਨੇ ਵੀ ਤਾਂ ਫਿਰ ਇਹਦਾ ਮਤਲਬ ਜਾਂ ਉਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਤੋਂ ਗੁਨਾਹ ਕੀਤਾ।
ਹੂੰ
ਇਹਦਾ ਮਤਲਬ ਕਿ ਬੀਜੇਪੀ ਇਸ ਗੱਲ ਨੂੰ ਜਸਟੀਫਾਈ ਕਰਦੀ ਹੈ ਕਿ ਜਿਹੜਾ ਮਤਲਬ ਕਿ ਗੁਜਰਾਤ ਦੰਗੇ ਹੋਏ ਆ ਵੀ ਉਹ ਅਸੀਂ ਉਹਨਾਂ ਲਈ ਅਸੀਂ ਮਾਫੀ ਮੰਗਦੇ ਹਾਂ, ਸਾਡੇ ਤੋਂ ਗੁਨਾਹ ਹੋਇਆ। ਬਿਲਕਿਸ ਬਾਨੋ ਦੇ ਮਤਲਬ ਕਿ ਬੱਚੇ ਨਾਲ ਜੋ ਕੀਤਾ ਗਿਆ, ਮਤਲਬ ਕਿ ਜਾਂ ਬਿਲਕਿਸ ਬਾਨੋ ਨਾਲ ਕੀਤਾ ਗਿਆ, ਉਹ ਗੁਨਾਹ ਹੈ, ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਰਹਿਮ ਕੀਤਾ। ਤੇ ਇਸ ਦੀ ਤਾਂ ਇਹ ਪ੍ਰੋੜਤਾ ਕਰਦੇ ਆ। ਮਤਲਬ ਕਿ ਇਤਿਹਾਸ 'ਚ ਜਾਈਏ ਤਾਂ ਨੱਥੂ ਰਾਮ ਗੋਡਸੇ ਹੈ, ਵੀਰ ਸਾਵਰਕਰ ਹੈ, ਵੀਰ ਸਾਵਰਕਰ ਨੇ ਉਨੱਤੀ ਵਾਰ ਮਾਫੀ ਮੰਗੀ ਹੈ।
ਔਨ ਲੋਕ ਸਭਾ ਦੇ ਪਟਲ ਦੇ ਉੱਤੇ ਲਿਖਿਆ ਹੋਇਆ। ਦੂਸਰੀ ਗੱਲ ਕਿ ਜਿਹੜਾ ਨੱਥੂ ਰਾਮ ਗੋਡਸੇ ਹੈ, ਉਹਨੇ ਖੁਦ ਕਿਹਾ ਮੈਂ ਨੱਥੂ ਰਾਮ ਗੋਡਸੇ ਬੋਲੂੰ, ਗਾਂਧੀਵਾਦ ਕਿਉਂ, ਹਾਂ ਮੈਨੇ ਗਾਂਧੀ ਕੋ ਕਿਉਂ ਮਾਰਾ। ਉਹਨਾਂ ਸਾਰੀਆਂ ਕਿਤਾਬਾਂ ਦੇ ਵਿੱਚ ਉਹਨੇ ਕਨਫੈਸ ਕੀਤਾ, ਮੰਨਿਆ ਕਿ ਮੇਰੇ ਤੋਂ ਗੁਨਾਹ ਹੋਇਆ, ਮੈਂ ਨਹੀਂ ਸੀ ਮਾਰਨਾ ਇਹਨੂੰ। ਇਹਦਾ ਮਤਲਬ ਇਹਨਾਂ ਦੀ ਵਿਚਾਰਧਾਰਾ ਨਾ, ਇਹ ਉਸ ਵਿਚਾਰਧਾਰਾ ਨੂੰ ਲਾਗੂ ਕਰਨਾ ਚਾਹੁੰਦੇ ਆ।
ਹੂੰ
ਪਰ ਇੱਕ ਪਾਸੇ ਤਮਾਸ਼ਾ ਕਰਦੇ ਆ ਵਿਸ਼ਵ ਪੱਧਰ ਤੇ, ਵਿਸ਼ਵ ਪੱਧਰ ਤੇ ਤਮਾਸ਼ਾ ਇਹ ਕਰਦੇ ਆ, ਵੀਰ ਬਾਲ ਦਿਵਸ ਮਨਾ ਰਹੇ ਆ। ਕੀ ਸਾਹਿਬਜ਼ਾਦਿਆਂ ਨੇ ਉਹਦੇ ਵਿੱਚ ਮਾਫੀ ਮੰਗੀ ਸੀ? ਉਹਨਾਂ ਨੇ ਪਹਿਲਾਂ ਉਹ ਉਹਨਾਂ ਨੇ ਬਾਰੀ ਨਿੱਕੀ ਬਣਾਈ ਸੀ। ਅੱਜ ਜਿਵੇਂ ਅਮਿਤ ਸ਼ਾਹ ਹੋਰੀ ਨਵੇਂ ਕਾਨੂੰਨ ਬਣਾ ਰਹੇ ਆ ਨਾ ਜੀ, ਆ ਤਿੰਨ ਕਾਨੂੰਨ ਹੈ, ਨਿੱਕੀ ਬਾਰੀ ਹੈ।
ਹੂੰ
ਉਹਨਾਂ ਨੇ ਸਾਹਿਬਜ਼ਾਦਿਆਂ ਦਾ ਉਹਨਾਂ ਦੇ ਦਿਹਾੜੇ ਆਏ ਵੇ ਸ਼ਹੀਦੀ ਦਿਹਾੜੇ, ਉਹਨਾਂ ਨੇ ਪਹਿਲਾਂ ਲੱਤ ਅੰਦਰ ਰੱਖੀ ਸੀ, ਸਿਰ ਨਹੀਂ ਸੀ, ਉਹ ਆਂਦੇ ਸੀ ਵੀ ਸੀਸ ਸੀ ਸਿਰ ਨਹੀਂ ਝੁਕਾਇਆ।
ਸਿਰ ਨਹੀਂ ਝੁਕਾਇਆ।
ਤੇ ਫਿਰ ਸਿੱਖ ਪਰੰਪਰਾਵਾਂ ਨੇ, ਗੁਰੂ ਸਾਹਿਬ ਨੇ ਆਖਿਆ ਹੈ ਵੀ ਅਸੀਂ ਈਨ ਨਹੀਂ ਮੰਨਦੇ, ਅਸੀਂ ਮਤਲਬ ਕਿ ਦੇਗ ਚਲਾਈ ਤੇਗ ਵਾਹੀ ਹੈ, ਅਸੀਂ ਤਾਂ ਦੇਗ ਚਲਾਉਣ ਵਾਲੇ ਤੇ ਤੇਗ ਵਾਹੁਣ ਵਾਲੇ ਹਾਂ, ਇਨਸਾਫ ਦੇ ਖਾਤਰ ਲੜਨ ਵਾਲੇ।
ਹੂੰ
ਇਹਨਾਂ ਨੇ ਬੰਦੀ ਸਿੰਘਾਂ ਨੇ ਤਾਂ ਇਨਸਾਫ ਕੀਤਾ,
ਹੂੰ
ਕੁਛ ਨਹੀਂ ਕੀਤਾ। ਇਹਦਾ ਮਤਲਬ ਕਿ ਤਮਿਲਨਾਡੂ ਦੀ ਵਿਧਾਨ ਸਭਾ, ਤਮਿਲਨਾਡੂ ਦੇ ਲੋਕ, ਤਮਿਲਨਾਡੂ ਦੀ ਸਰਕਾਰ, ਭਾਰਤ ਸਰਕਾਰ ਨੇ ਗੁਨਾਹ ਕੀਤਾ ਕਿ ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲਾਂ ਨੇ ਮਾਫੀ ਮੰਗੀ ਹੈ ਰਿਟਰਨ 'ਚ।
ਉਹਨਾਂ ਦੇ ਕਹਿਣ ਦਾ ਮਤਲਬ ਗਲਤੀ ਦਾ ਪਛਤਾਵਾ ਹੋਣਾ ਚਾਹੀਦਾ। ਤੁਹਾਡਾ ਕਹਿਣ ਦਾ ਮਤਲਬ ਪਛਤਾਵਾ ਸਿੱਖ ਕਦੇ ਨਹੀਂ ਕਰਦਾ ਜੋ ਕੰਮ ਕਰਦਾ।
ਜਦੋਂ ਉਹਨਾਂ ਨੇ ਪਛਤਾ ਉਹਨਾਂ ਨੇ ਗਲਤੀ ਕੀਤੀ ਨਹੀਂ ਨਾ, ਜੇ ਉਹਨਾਂ ਨੇ ਇਹ ਗੱਲ ਕੀਤੀ ਹੈ ਤਾਂ ਜਿਹੜਾ ਮਤਲਬ ਕਿ ਇੱਕ ਗ੍ਰੰਥੀ ਵਾਲਾ ਕੇਸ ਨਿਕਲਿਆ ਵੀ ਉਹ ਜਿਹੜਾ ਮਾਰਨਾ ਸੀ ਉਹ ਤਾਂ ਜਿਉਂਦਾ ਬੈਠਾ, ਕੋਰਟ ਨੇ ਵਰਡਿਕਟ ਦਿੱਤਾ ਕਿ ਨਹੀਂ ਹੈ?
ਹੂੰ
ਤੇ ਆ ਜਿਹੜੇ ਖਾਲੜਾ ਜੀ ਸੀਗੇ, ਜਿਹੜੇ ਮਤਲਬ ਕਿ ਹਿਊਮਨ ਰਾਈਟ ਕਮਿਸ਼ਨ ਦੇ ਸਭ ਤੋਂ ਵੱਡੇ ਪੰਜਾਬ ਦੇ ਵਿੱਚ ਮਤਲਬ ਕਿ ਮਾਨਵ ਅਧਿਕਾਰ ਦੇ ਰਾਖੇ ਸੀਗੇ, ਹੈ ਉਹਨਾਂ ਨੇ ਅਣਪਛਾਤੇ ਮਤਲਬ ਕਿ ਉਹ ਸੀ, ਜਾਂ ਜਿਵੇਂ ਇਹਨਾਂ ਦੇ ਆਇਡੈਂਟੀਫਾਈ ਹੋਇਆ ਮਤਲਬ ਕਿ ਮਾਝੇ ਦੇ ਵਿੱਚ ਇੱਕ ਐਸਪੀ ਸੰਧੂ ਸੀਗਾ ਕਿ ਉਹ ਦੋਨਾਂ ਪਾਸੇ ਜੀਪ ਨਾਲ ਬੰਦੇ ਨੂੰ ਪਾੜ ਦਿੰਦਾ ਸੀ ਤੇ ਸਤਲੁਜ ਚਾ ਕੇ ਸਿੱਟ ਹਰੀਕੇ ਪੱਤਨ ਸਿੱਟ ਦਿੰਦਾ ਸੀ, ਉਹ ਵੀ ਤਾਂ ਅਨਆਇਡੈਂਟੀਫਾਈ, ਉਹਦੇ ਲਈ ਉਹਨੇ ਪਛਤਾਵਾ ਕੀਤਾ,
ਹੂੰ ਹੂੰ ਜੇ ਸਿੱਖਾਂ ਤੇ ਤਸ਼ੱਦਦ ਹੁੰਦਾ ਤੇ ਉਹ ਬਾਹਰ ਫਿਰਦੇ ਆ,
ਉਹ ਬਾਹਰ ਫਿਰਦੇ ਆ। ਤੇ ਜੇ ਉਹਨਾਂ ਨੇ ਕੀਤਾ ਤਾਂ ਇਹ ਮਤਲਬ ਕਿ ਇਹ ਪਛਤਾਵਾ ਕਰ।
ਜੇ ਸਿੱਖਾਂ ਨੇ ਕਿਤੇ ਉਹਦਾ ਗੁੱਸੇ ਦੇ ਵਿੱਚ ਆ ਕੇ ਜਾਂ ਕਿਤੇ ਬਦਲਾ ਲੈਣ ਦੀ।
ਤੀਸਰੀ ਗੱਲ ਤੀਸਰੀ ਗੱਲ ਵੀ ਜੇ ਰਾਮ ਰਹੀਮ ਨੂੰ
ਹੂੰ
ਮਾਫੀ ਦਿੱਤੀ ਜਾ ਸਕਦੀ ਹੈ ਤੇ ਫਿਰ ਆਸਾਰਾਮ ਨੇ ਵੀ ਤਾਂ ਉਹੀ ਗੁਨਾਹ ਕੀਤੇ, ਉਹਨੂੰ ਵੀ ਛੱਡ ਦੇਣਾ। ਦੋ ਸਟੈਂਡਰਡ ਕਿਉਂ ਹੈ? ਕਿਉਂਕਿ ਆਸਾਰਾਮ ਨੇ ਜਿਹੜਾ ਕੁਝ ਕੀਤਾ ਉਹ ਨੌਨ ਸਿੱਖਾਂ ਨਾਲ ਤੇ ਹਿੰਦੂਆਂ ਨਾਲ ਕੀਤਾ ਤੇ ਗੁਜਰਾਤ ਤੇ ਮੱਧ ਪ੍ਰਦੇਸ਼ 'ਚ ਕੀਤਾ, ਤੇ ਜਿਹੜਾ ਰਾਮ ਰਹੀਮ ਹੈ ਇਹਨੇ ਪੰਜਾਬ, ਹਰਿਆਣੇ ਤੇ ਰਾਜਸਥਾਨ ਦੇ ਵਿੱਚ ਕੀਤਾ ਤੇ ਉੱਥੇ ਕੀਤਾ ਜਿੱਥੇ ਸਿੱਖ ਤੇ ਪੰਜਾਬੀ ਆਬਾਦੀ ਹੈ, ਇਸ ਕਰਕੇ ਇਹਨੂੰ ਪਰੋਲ ਤੇ ਛੱਡਿਆ ਜਾ ਰਿਹਾ।
ਅੱਛਾ,
ਬਿਲਕੁਲ ਜੀ, ਕਦੇ ਵੀ ਗੰਗੂ
ਉਹਨੇ ਆਪਦਿਆਂ ਨਾਲ ਕੀਤਾ ਤੇ ਉਹ ਜੇਲ੍ਹ 'ਚ ਬੰਦ, ਇਹਨੇ ਸਿੱਖਾਂ ਨਾਲ ਕੀਤਾ ਤੇ ਇਹਨੂੰ ਇਹਨੂੰ ਖੁਸ਼ ਕਰ ਦਿੰਦੇ ਆ।
ਹਾਂ ਨਾਲ ਕੀਤਾ ਤੇ ਇਹ ਰਿਹਾਈ ਹੈ। ਬਿਲਕੁਲ ਜੀ, ਇਹਨੂੰ ਸੱਦਿਆ ਜਾਂਦਾ।
ਅੱਛਾ,
ਬਿਲਕੁਲ, ਇਸ ਕਰਕੇ ਦੋਹਰੇ ਸਟੈਂਡਰਡ ਹੈ, ਦੋਹਰੇ ਮਾਪਦੰਡ ਹੈ। ਬਾਕੀ ਤੀਸਰੀ
ਇਹ ਤਾਂ ਨੌ ਮਾਸ ਦਾ ਰਿਸ਼ਤਾ ਫਿਰ ਇਕੱਠਾ ਹੋਣ ਵਾਲਾ ਸੀ, ਪਰ ਉਹਨਾਂ ਨੇ ਤਾਂ ਲੋਕ ਸਭਾ 'ਚ ਟੋਕਤਾ, ਫਿਰ ਵੀ ਹੋਣਾ।
ਨਹੀਂ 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 ਹੋਣਾ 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 ਹੋਣਾ, ਇਹ ਖਾਕਾ ਤਿਆਰ ਹੈ, ਕਿਉਂਕਿ ਢੀਂਡਸਾ ਦਾ ਬਿਆਨ ਸੁਣਿਆ ਨਾ ਕਿ ਅਸੀਂ ਅਕਾਲੀ ਦਲ ਦੇ ਵਿੱਚ ਮਰਜ ਹੋਣ ਲੱਗੀਆਂ ਸੀ, ਵਿੱਚ ਵੜਨ ਲੱਗੀਆਂ ਅਕਾਲੀਆਂ ਦੇ।
ਨਹੀਂ, ਉਹ ਤਾਂ ਠੀਕ ਹੈ, ਤੇ ਫਿਰ ਇਹਨਾਂ ਦਾ ਸਟੈਂਡ ਕਿੱਥੇ ਰਹੂਗਾ ਅਕਾਲੀ ਦਲ ਦਾ, ਜਿਹੜਾ ਦਸਤਖਤ ਮੁਹਿੰਮ ਚਲਾ ਕੇ ਇੱਕ ਇਹ ਗੱਲ ਕਹੀ ਕਿ ਬੰਦੀ ਸਿੰਘ ਰਿਹਾ ਕਰਵਾ ਰਹੇ ਆ?
ਜਿਹੜੇ ਬੰਦੇ, ਮੇਰੀ ਗੱਲ ਸੁਣੋ, ਪ੍ਰੋਗਰਾਮ ਬਣਾ ਕੇ ਕੈਂਸਲ ਕਰ ਸਕਦੇ ਆ, ਹੈਂ ਜੀ, ਤੇ ਉਹ ਉਹ ਦਸਤਖਤਾਂ ਵਾਲੀ ਫਾਈਲ ਨਹੀਂ ਸਾਂਭ ਕੇ ਰੱਖ ਸਕਦੇ।
ਹੂੰ, ਅੱਛਾ,
ਉਹ ਫਿਰ ਗਾਂਹ ਵੀ ਤਾਂ ਕੈਸ਼ ਕਰਨੀ ਆ ਨਾ,
ਹਾਂ ਹਾਂ ਹਾਂ,
ਗਾਂਹ ਵੀ ਕੈਸ਼ ਕਰਨੀ ਹੈ।
ਕੈਸ਼ ਕਰਨੀ ਆ, ਹਾਂ।
ਕਿਉਂਕਿ ਕੀ ਚਲੋ ਇੱਕ ਗੱਲ ਨੂੰ ਆਪਾਂ ਮੰਨੀਏ ਵੀ ਪੰਜਾਬ ਦੇ ਵਿੱਚ ਰਾਜੋਆਣੇ ਨੇ ਕੀਤਾ ਤੇ ਬੀਬੀ ਚਾਵਲਾ ਜਿਹੜੀ ਐਮ ਐਲ ਏ ਹੈ ਅੰਮ੍ਰਿਤਸਰ ਤੋਂ ਰਹੀ ਹੈ ਬੀਜੇਪੀ ਦੀ, ਉਹਨੇ ਲੱਡੂ ਨਹੀਂ ਸੀ ਵੰਡੇ ਦਰਬਾਰ ਸਾਹਿਬ ਤੇ ਹਮਲੇ ਤੇ, ਉਹ ਮਾਫੀ ਮੰਗਦੀ ਹੈ?
ਹੂੰ ਹੂੰ
ਕਿ ਬੀਜੇਪੀ ਇਸ ਗੱਲ ਲਈ ਮਾਫੀ ਮੰਗਦੀ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਮਾਡਲ ਬੱਸ ਸਟੈਂਡ ਦੇ ਉੱਤੇ ਸਿੱਟਿਆ ਸੀਗਾ?
ਹੂੰ ਆ ਤਾਂ ਗੁਰੂ ਸਾਹਿਬ ਦੀ ਬੇਅਦਬੀ ਤਾਂ ਹੁਣ ਇਹਨਾਂ ਦਿਨਾਂ 'ਚ ਹੁੰਦੀ, ਮਾਫੀ ਤਾਂ ਇਹਨਾਂ ਵੀ ਨਹੀਂ ਚੱਜ ਨਾਲ ਮੰਗੀ ਕਿ ਹੁਣ ਜਾ ਕੇ ਸੁਖਬੀਰ ਸਿੰਘ ਬਾਦਲ ਮੰਗ ਰਿਹਾ।
ਮਾਫੀ ਨਹੀਂ ਮੰਗੀ ਗਈ, ਇਹ ਤੁਹਾਨੂੰ ਵਹਿਮ ਹੈ।
ਹੂੰ,
ਇਹ ਤਾਂ ਪਰੰਪਰਾ ਦਾ ਘਾਣ ਕੀਤਾ ਉਹਨੇ, ਕਿਉਂਕਿ ਅੱਜ ਤੱਕ ਕੋਈ ਵੀ ਅਕਾਲ ਤਖਤ ਸਾਹਿਬ ਤੇ ਹੈ ਜੀ ਅੰਗਰੇਜ਼ਾਂ ਵੇਲੇ ਜਾਂ ਮਹੰਤਾਂ ਵੇਲੇ ਨਹੀਂ ਸੀ ਕੋਈ ਆ ਕੇ ਇਸ ਤਰ੍ਹਾਂ ਦਾ ਸਾਹਸ ਕਰ ਸਕਿਆ ਜਿਹੜਾ ਸੁਖਬੀਰ ਬਾਦਲ ਨੇ ਕੀਤਾ।
ਜਿਹੜਾ ਹੂੰ ਹੂੰ
ਮੇਰੇ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪੰਥਕ ਰਵਾਇਤ ਹੈ ਵੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਖੜ ਕੇ ਉਹਨੇ ਸੰਬੋਧਨ ਕੀਤਾ। ਅੱਜ ਤੱਕ ਦਰਬਾਰ ਸਾਹਿਬ ਦੇ ਵਿੱਚ ਕਿਸੇ ਨੇ ਰੈਲੀ ਕੀਤੀ ਹੈ? ਗੁਰਦੁਆਰਾ ਮੰਜੀ ਸਾਹਿਬ ਜਿਹੜਾ ਸੌਰੀ ਮੰਜੀ ਸਾਹਿਬ ਹਾਲ ਹੈ, ਉਹਦੇ ਵਿੱਚ ਇਹ ਗੈਰ ਮਤਲਬ ਕਿ ਅਕਾਲੀ ਦਲ ਬਾਦਲ ਤੋਂ ਕਿਸੇ ਨੂੰ ਮਤਲਬ ਸਮਾਗਮ ਨਹੀਂ ਕਰਨ ਦਿੰਦੇ। ਤਾਂ ਇਹਨਾਂ ਨੇ ਜਿਹੜਾ ਗੁਨਾ
ਜੇ ਮੈਂ ਸਿੱਧੇ ਸ਼ਬਦਾਂ 'ਚ ਕਹਾਂ, ਸਿੱਖਾਂ ਨੂੰ ਫਿਰ ਤੋਂ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ।
ਬਲੀ ਦਾ ਬੱਕਰਾ ਤਾਂ ਨਹੀਂ ਬਣਾਇਆ ਜਾ ਰਿਹਾ, ਇਹਨਾਂ ਨੂੰ ਹਲਾਲ ਕੀਤਾ ਜਾ ਰਿਹਾ, ਝਟਕਾਇਆ ਨਹੀਂ ਜਾ ਰਿਹਾ, ਹਲਾਲ ਕੀਤਾ ਜਾ ਰਿਹਾ।
ਹੂੰ
ਤੇ ਹਲਾਲ ਕੇ ਹਲਾਲ ਦਾ ਮਤਲਬ ਇਹ ਹੈ ਕਿ ਜਿਹੜੇ ਧਾਰਮਿਕ ਮਤਲਬ ਕਿ ਸ਼ਬਦ ਹੈ ਜਾਂ ਉਹਨਾਂ ਕਿਸੇ ਵੀ ਧਰਮ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸ਼ਬਦਾਂ ਦਾ ਉਚਾਰਨ ਕਰਕੇ ਉਸ ਚੀਜ਼ ਨੂੰ ਮਤਲਬ ਕਿ ਸਿਰੇ ਲਾਉਣਾ।
ਜਿਹੜੀ ਬਲਵੰਤ ਸਿੰਘ ਰਾਜੋਆਣਾ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਿੱਠੀ ਭੇਜੀ ਗਈ ਸੀ, ਠੀਕ ਸੀ ਫਿਰ ਉਹਨਾਂ ਦੇ ਵੱਲੋਂ ਜੋ ਕੁਝ ਫੈਸਲਾ ਸੀਗਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੂਸਰੀ ਗੱਲ ਇਹ ਹੈ ਕਿ ਜੇ ਇੱਕ ਗੱਲ ਨੂੰ ਅੰਨ ਤਰੀਕੇ ਨਾਲ ਵੀ ਮੰਨਿਆ ਜਾਵੇ, ਉਹਨੂੰ ਪਰਲੇ ਪਾਸੇ ਵੀ ਮੰਨਿਆ ਜਾਵੇ, ਹੋ ਸਕਦਾ ਕਿ ਬਲਵੰਤ ਸਿੰਘ ਰਾਜੋਆਣੇ ਨੂੰ ਇਹਨਾਂ ਨੇ ਫਸਾਇਆ ਹੀ ਹੋਵੇ, ਕਿਉਂਕਿ ਇਹਨਾਂ ਕੋਲ ਐਵੀਡੈਂਸ ਸੀ।
ਹੂੰ
ਦਿਲਾਵਰ ਸਿੰਘ ਤਾਂ ਨਾਲ ਉਹਦੇ ਬੰਬ ਬਲਾਸਟ ਲਈ ਮਰ ਗਿਆ ਸੀ, ਸ਼ਹੀਦ ਹੋ ਗਿਆ। ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਸੰਵਿਧਾਨ ਦੇ ਵਿੱਚ ਇੱਕ ਗੱਲ ਅੰਕਿਤ ਹੈ ਤੇ ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ ਉਹ ਮਤਲਬ ਕਿ ਜਸਟੀਫਾਈ ਕਰਦਾ, ਕਿਉਂਕਿ ਵੀ ਇਹਦਾ ਮਤਲਬ ਕਿ ਜਿਹੜਾ ਜੱਜ ਨੂੰ ਮਾਰਨ ਦਾ ਗੁਨਾਹ ਕਬੂਲ ਰਿਹਾ ਨਾ, ਵੀ ਸੁਪਰੀਮ ਕੋਰਟ ਦਾ ਜੱਜ ਰਾਹ ਜਾਂਦਿਆਂ ਮਰ ਗਿਆ ਸੀ, ਇਹਦੇ ਕੇਸ ਦਾ ਜਿਹਨੇ ਫੈਸਲਾ ਕਰਨਾ ਸੀ ਤੇ ਇਹਦੀ ਗੱਲ ਨਹੀਂ ਮੰਨੀ ਸੀ।
ਹੂੰ
ਇਹਦਾ ਮਤਲਬ ਕਿ ਅਮਿਤ ਸ਼ਾਹ ਕਹਿ ਰਿਹਾ ਕਿ ਮੈਂ ਇਸਕੇ ਖਿਲਾਫ ਹੂੰ, ਮੈਂ ਮਾਫੀ ਮੰਗਤਾ ਹੂੰ।
ਹੂੰ
ਸੁਪਰੀਮ ਕੋਰਟ ਦੇ ਜੱਜ ਦਾ ਕਤਲ ਹੋਮ ਮਿਨਿਸਟਰ ਤਰੀਪਾੜ ਨੇ ਕੀਤਾ।
ਸੈਂਟਰ 'ਚ ਕੋਈ ਵੀ ਆਵੇ, ਸਿੱਖਾਂ ਦੀ ਹਮਾਇਤੀ ਹੋ ਸਕਦੀ ਹੈ ਕਿ ਨਹੀਂ?
ਬਿਲਕੁਲ ਨਹੀਂ ਜੀ। ਅੰਗਰੇਜ਼ ਲਿਖ ਕੇ ਦੇ ਕੇ ਗਏ ਆ ਵੀ ਜੇ ਜੇ ਦਿੱਲੀ ਤੇ ਤਖਤ ਤੇ ਦਿੱਲੀ ਨੇ ਰਾਜ ਕਰਨਾ ਤਾਂ ਸਿੱਖਾਂ ਨੂੰ ਸਾਹ ਨਾ ਲੈਣ ਦਿਓ, ਉਲਝਾਈ ਰੱਖੋ, ਇਹਨਾਂ ਦੇ ਵਿੱਚ ਉਹ ਬੰਦੇ ਪੈਦਾ ਕਰੀ ਰੱਖੋ, ਉਹ ਇਹੋ ਜਿਹੇ ਮੁੱਦੇ ਖੜੇ ਕਰੀ ਰੱਖਣ, ਉਹ ਇਸ ਤਰ੍ਹਾਂ ਬੋਲੀ ਜਾਣ।
ਹੂੰ
ਜੇ ਸਿੱਖ, ਜੇ ਤਮਿਲਨਾਡੂ ਇੱਕ ਸਮਾਜ ਇਕੱਠਾ ਹੋ ਕੇ, ਇੱਕ ਸੈਕਟ ਇਕੱਠਾ ਹੋ ਕੇ ਵਿਧਾਨ ਸਭਾ 'ਚ ਬਿੱਲ ਲਿਆ ਸਕਦਾ, ਗੁਜਰਾਤ ਵਾਲੇ ਲਿਆ ਸਕਦੇ ਆ, ਤੇ ਕੀ ਇਹ ਸਾਰੇ ਇਕੱਠੇ ਨਹੀਂ ਹੋ ਸਕਦੇ?
ਹੂੰ
ਕਿਉਂਕਿ ਇਹ ਇਕੱਠੇ ਤਾਂ ਨਹੀਂ ਹੁੰਦੇ, ਇਹਨਾਂ ਨੇ ਇਹ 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 ਸਾਰੇ ਡੋਗਰੇ ਹੈ,
ਹੂੰ
ਇਹ ਸਾਰੇ ਡੋਗਰੇ ਹੈ। ਡੋਗਰੇ ਦਾ ਮਤਲਬ
ਇਹਦਾ ਮਤਲਬ ਜਿਹੜੇ ਹੁਣ ਪੰਥਕ ਪਾਰਟੀ ਕੁਹਾ ਰਹੀ ਆ, ਉਹ ਵੀ ਉਹਨਾਂ ਨਾਲ ਗੱਠਜੋੜ ਕਰੇਗੀ ਤੇ ਸਿੱਖਾਂ ਨੂੰ ਫਿਰ।
ਦੇਖੋ ਜੀ, ਪੰਥਕ ਪਾਰਟੀ ਅੱਜ ਮਤਲਬ ਕਿ ਆਪਣੇ ਝਾੜੂ ਵਾਲੇ ਹੈ, ਹੈ ਜੀ, ਸੀਐਮ ਸਾਹਿਬ ਇਹਨਾਂ ਨੇ ਕੀ ਕੱਢ ਕੇ ਦਿੱਤੇ, ਸਾਰੇ ਡਾਕੂਮੈਂਟ ਰਿਲੀਜ਼ ਕਰਤੇ ਕਿ ਨਹੀਂ?
ਹੂੰ
ਕਿ ਬਾਬਾ ਬੋਹੜ ਬਾਦਲ ਨੇ ਕੀ ਕੀਤਾ ਕੀਤਾ ਨਾ ਜੀ, ਵੀ ਰਾਜ ਮਤਲਬ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਨਾ ਸੱਦਿਆ ਜਾਵੇ ਵੀ ਉਹ ਮਤਲਬ ਕਿ ਖਤਰਨਾਕ ਹੈ।
ਹੂੰ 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 ਹੂੰ
ਸਰਕਾਰ ਕਹਿੰਦੀ ਸੀ ਨਾ, ਸ਼ੀਲਾ ਦੀਕਸ਼ਿਤ ਵੀ ਕਹਿੰਦੀ ਸੀ ਕਾਂਗਰਸ ਵੀ ਇਹਨੂੰ ਲੈ ਜਾਓ ਪੰਜਾਬ 'ਚ। ਸਰ ਸਰਕਾਰ ਨੇ ਕਹਿ ਵੀ ਦਿੱਤਾ, ਮੁੱਖ ਮਤਲਬ ਕਿ ਪ੍ਰਧਾਨ ਮੰਤਰੀ ਦਾ ਸਰਕੂਲੇਸ਼ਨ ਜਾਰੀ ਹੈ, ਉਹਦੇ ਤੇ ਬਿੱਲ ਨਹੀਂ ਲਿਆਂਦਾ ਗਿਆ ਵੀ ਅਸੀਂ ਜਿਹੜਾ ਗੁਰਪੁਰਬ ਤੇ ਸਾਢੇ ਪੰਜ ਸੌ ਸਾਲ ਤੇ ਉਹ ਮਤਲਬ ਕਿ ਪਾਸ ਕੀਤਾ, ਉਹਨੂੰ ਵਾਪਸ ਕੀਤਾ ਜਾਵੇ।
ਜੇ ਸਿੱਖਾਂ ਦੇ ਪ੍ਰਤੀ ਇਹਨਾਂ ਦੇ ਬਿਆਨ ਦੇਖੀਏ ਤੇ ਇੱਕ ਬੀਜੇਪੀ ਦੇ ਲੀਡਰ ਨੇ ਤੁਹਾਡੇ ਹਰਿਆਣਾ ਰਾਜਸਥਾਨ ਦੇ ਵਿੱਚ ਵੀ ਵੋਟਾਂ ਦੇ ਸੰਬੰਧੀ ਇੱਕ ਬਿਆਨ ਦੇ ਦਿੱਤਾ ਸੀ।
ਜਦੋਂ ਰਾਜਸਥਾਨ ਦੇ ਵਿੱਚ ਬਿਆਨ ਦਿੱਤਾ ਫਿਰ ਖੂੰਜੇ ਵੀ ਲਾਤਾ ਨਾ।
ਹੂੰ
ਇਹ ਥੋੜ੍ਹਾ ਜਿਹਾ ਪੰਜਾਬ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ, ਅਕਾਲੀਆਂ ਨੂੰ ਵੀ ਸੋਚਣਾ ਚਾਹੀਦਾ।
ਕੀ ਕੀ ਆਖਿਆ ਕੀ ਸੀ ਉਹਨਾਂ?
ਉਹਨੇ ਆਖਿਆ ਸੀਗਾ ਵੀ ਜਿਹੜੇ ਮਦਰਸੇ, ਮਸੀਤਾਂ ਤੇ ਗੁਰਦੁਆਰੇ ਹੈ, ਇਹ ਨਸੂਰ ਹੈ, ਅਸੀਂ ਪਾਵਰ 'ਚ ਆ ਗਏ ਹਾਂ ਤੇ ਜਿੱਦਣ ਅਸੀਂ ਪਾਵਰ 'ਚ ਆ ਗਏ ਕਹਿੰਦੇ ਇਹਨਾਂ ਨੂੰ ਢਾਹ ਦਿਆਂਗੇ।
ਹੂੰ
ਨੇੜੇ ਦੀ ਲੰਘ ਕੇ ਤਾਂ ਵੇਖਣ
ਹੂੰ ਕੋਈ ਨਹੀਂ
ਉਹਨਾਂ ਨੂੰ। ਜਿੰਨਾ ਚਿਰ ਬੀਜੇਪੀ ਨੂੰ ਰਾਜਸਥਾਨ ਦੇ ਵਿੱਚ ਓਨਾ ਚਿਰ ਸਿੱਖ ਮਾਫ ਨਹੀਂ ਕਰਦੇ, ਓਨਾ ਚਿਰ ਇਸ ਵਾਰੀ ਬੀਜੇਪੀ ਦੀ ਪਰੰਪਰਾ ਤੋੜੀ ਹੈ ਅਸੀਂ ਰਾਜਸਥਾਨ ਦੇ ਵਿੱਚ। ਗੁਰਦੁਆਰਿਆਂ ਦੇ ਵਿੱਚ ਇਹਨਾਂ ਨੂੰ, ਇਹਨਾਂ ਦੇ ਜਿੱਤਿਆਂ ਨੂੰ ਜਾਂ ਇਹਨਾਂ ਦੇ ਚੇਤਿਆਂ ਨੂੰ ਸਰੋਪੇ ਨਹੀਂ ਦਿੱਤੇ ਗਏ।
ਜੀ।
ਇਲੈਕਸ਼ਨ ਕੈਂਪੇਨ ਦੇ ਵਿੱਚ ਇਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਨਹੀਂ ਟੇਕਣ ਜਾਣ ਦਿੱਤਾ ਗਿਆ ਵੀ ਕੋਲ ਦੀ ਲੰਘ ਰਹੇ ਆ ਤੇ ਮੱਥਾ ਟੇਕ ਦਿਓ।
ਜੀ, ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ ਜੀ।
ਵਾਹਿਗੁਰੂ ਖਾਲਸਾ।